Preview.
ਬੰਡੀ ਬਾਬੂ ਜੀ। ਹਾਂਜੀ, ਇਹ ਗੁਰੂ ਨਾਨਕ ਦੇਵ ਜੀ ਦੇ ਜੋ ਪਰੰਪਰਾ ਵਾ ਚਲਾਈ ਗਈ, ਉਹਦੇ ਮਤਲਬ ਜੋ ਸੰਗ ਚੋਲਾ ਸਾਹਿਬ ਦੇ ਮੇਲੇ ਵੱਲੋਂ ਸਮਰਪਿਤ ਜੋ ਲੰਗਰ ਪਾਣੀ ਜੋ ਚੱਲ ਰਹੇ ਨੇ, ਸੰਗਤਾਂ ਦਾ ਕਾਫੀ ਉਤਸ਼ਾਹ, ਠਾਠਾ ਮਾਰਦਾ ਇਕੱਠ ਤੋਂ ਨਜ਼ਰ ਆ ਰਿਹਾ ਹੈ ਤੇ ਬਹੁਤ ਹੀ ਸ਼ਰਧਾ ਹੈ ਪੰਜਾਬ ਦੇ ਵਿੱਚ ਜੋ ਸੰਗਤਾਂ ਨੇ। ਗੁਰੂ ਸਾਹਿਬਾਨਾਂ ਦੀ ਜੋ ਵੀ ਕਿਰਪਾ, ਅਪਾਰ ਕਿਰਪਾ ਦੇ ਸਦਕਾ ਲੰਗਰ ਭੰਡਾਰੇ ਚੱਲਦੇ ਹੀ ਰਹਿੰਦੇ ਨੇ। ਅਗਰ ਕੋਈ ਵੀ ਪ੍ਰੋਗਰਾਮ ਹੁੰਦਾ, ਧਾਰਮਿਕ ਸਮਾਗਮ ਹੋਇਆ ਜਾਂ ਜਿੱਦਾਂ ਵੀ, ਸਿੱਖ ਸੰਗਤਾਂ ਦਾ ਜੋ ਵੀ ਬਹੁਤ ਯੋਗਦਾਨ ਹੈ ਪੰਜਾਬ ਦੇ ਸਮੂਹ ਮਤਲਬ ਸੰਗਤਾਂ ਦਾ ਜੀ। ਬਹੁਤ ਠਾਠਾ ਮਾਰਦਾ ਇਕੱਠ ਜੋ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਦੀ ਮਤਲਬ ਸੰਗਤ ਜਾ ਰਹੀ ਹੈ ਯਾਤਰਾ ਵਾਸਤੇ, ਉਹ ਸਮਰਪਿਤ ਉਹਦੇ ਉਹਦੇ ਵਾਸਤੇ ਜਿਹੜੇ ਲੰਗਰ ਪਾਣੀ ਜੋ ਚੱਲ ਰਹੇ ਨੇ, ਸੰਗਤਾਂ ਜਾ ਰਹੀਆਂ ਨੇ, ਕੜੀ ਚੌਲ, ਦਾਲ ਫੁਲਕਾ, ਤਰ੍ਹਾਂ ਤਰ੍ਹਾਂ ਦੇ ਪਕਵਾਨਾਂ ਦੇ ਲੰਗਰ ਵੱਖ-ਵੱਖ ਸੰਗਤਾਂ ਵੱਲੋਂ ਜੋ ਸ਼ਰਧਾ ਅਨੁਸਾਰ ਲਗਾਏ ਜਾ ਰਹੇ ਨੇ। ਬਸ ਜੀ ਇਹੀ ਕਹਿਣਾ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰੀਆ ਪ੍ਰਸਾਦ ਲਓ, ਪ੍ਰਸਾਦ ਲਓ। ਸਤਿ ਸ਼੍ਰੀ ਅਕਾਲ ਸਾਰੇ ਸੰਗ ਸੰਗ ਸੰਗਤ ਜੀ, ਪਿਆਰੀ ਸਾਧ ਸੰਗਤ ਜੀ ਨੂੰ ਬਹੁਤ ਸੰਗਤ ਦੀਆਂ ਬਹੁਤ ਬਹੁਤ ਮੁਬਾਰਕਾਂ। ਭਾਟੀਆ ਸਾਹਿਬ ਸਿਟੀ ਕੇਬਲ ਵਾਲੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਸਾਰਿਆਂ ਦੀ ਸੇਵਾ ਲਈ ਆ, ਲੱਡੂਆਂ ਦੀ ਸੇਵਾ ਲਈ ਆ, ਲੰਗਰ ਦੀ ਸੇਵਾ ਲੱਗੀ ਆ, ਖੀਰ ਦੀ ਸੇਵਾ ਲੱਗੀ ਆ, ਕੜੀ ਚੌਲ ਲੱਗੇ ਆ। ਹੋਰ ਸਾਰੀ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਮੇਰਾ ਬੋਲੋ ਇਹਨੂੰ ਦੱਸੋ ਨਾ। ਬਾਬੇ ਚੋਲਾ ਸਾਹਿਬ ਦਾ ਮੇਲਾ ਵਾ। ਹਰ ਸਾਲ ਇੱਥੋਂ ਦੀ ਸਾਡੇ ਅਹ, ਆਪਣੇ ਅਹ, ਸੜਕ ਦੇ ਉੱਤੇ ਲੰਘਦੀ ਆ ਸੰਗਤ ਤੇ ਸਾਡੇ ਪਰਿਵਾਰ ਨੂੰ ਵੀ ਬ- ਬਾਬੇ ਨਾਨਕ ਦੀ ਕਿਰਪਾ ਵਾ। ਇਸ ਕਰਕੇ ਅਸੀਂ ਹਰ ਪ੍ਰਸਾਦ ਬਾਬੇ ਨਾਨਕ ਦੀ ਦਸਵੰਧ ਕੱਢਦੇ ਆ, ਜੋ ਵੀ ਆਪਣੇ ਪਰਿਵਾਰ ਚੋਂ ਨਿਕਲਦਾ ਇਹ ਸੰਗਤ ਦੇ ਵਿੱਚ ਵਰਤਾਉਂਦੇ ਆ।
ਜਾ ਕੇ ਬੱਚਿਆ ਹੋਇਆ ਛੇ ਲੱਖ ਹਜ਼ਾਰ ਸਾਰੇ ਤੁਹਾਡੇ ਪੁੱਤਰ ਬੈਠੇ ਆ। ਆਪਣੇ ਮਹਿਲਾਂ ਨੂੰ ਆ ਕੇ ਅੰਦਰ ਛੱਡ ਲਵੇ ਮਾਤਾ ਸੁੰਦਰ ਕੌਰ ਜੀ ਨੂੰ, ਮਾਤਾ ਸਾਹਿਬ ਦੇ ਨੂੰ ਆਖਿਆ, ਤੁਹਾਡੇ ਸਾਰੇ ਪੁੱਤਰ ਆ, ਇਹ ਸਭ ਤੁਹਾਡਾ ਪਤੀਆਂ ਨੇ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁੱਧ ਦੇ ਖੀਰ ਦਾ ਲੰਗਰ ਲਾਇਆ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ।
ਜੇ ਕੋਈ ਪੰਜੀ
ਗੁਰੂ ਨਾਨਕ ਪਾਤਸ਼ਾਹ ਦੇ ਚੋਲੇ ਦਾ ਮੇਲਾ ਚੱਲ ਰਿਹਾ।
ਸਾਡੇ ਗੇਟ ਨਾਲ ਸਭ ਤੁਹਾਡੇ ਵਪਾਰੀ ਜਿਹੜੀ ਆ ਨਾ ਪੌੜੀ,
ਮਹਾਨ ਮਹਾਨ ਕਿਰਪਾ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ।
ਗੇਟ ਨਾਲ।